ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਦੀ ਵੀਡੀਓ ਮੈਂ ਪਹਿਲਾਂ ਸੋਚਿਆ ਸੀਗਾ ਕਿ ਕੁਝ ਜਿਹੜੀਆਂ ਆਪਣੀਆਂ ਸਮਾਜਿਕ ਗੱਲਾਂ ਹੈ, ਸਮਾਜਿਕ ਮੁੱਦੇ ਹੈ, ਜਾਂ ਕਈ ਸਾਰੀਆਂ ਕੁੜੀਆਂ ਨੇ ਮੇਰੇ ਨਾਲ ਕੁਝ ਚੀਜ਼ਾਂ ਡਿਸਕਸ ਕਰੀਆਂ ਜਿਨ੍ਹਾਂ ਨੇ ਕਿਹਾ ਹੈ ਕਿ ਤੁਸੀਂ ਸਾਡੀਆਂ ਨਾਮ ਨਾ ਲਿਓ ਪਰ ਇਹ ਚੀਜ਼ਾਂ ਜਨਤਕ ਕਰਿਓ, ਤੁਸੀਂ ਬੋਲਿਓ। ਪਹਿਲਾਂ ਮੈਂ ਸੋਚਿਆ ਸੀਗਾ ਕਿ ਆਪਾਂ ਉਸ ਟੌਪਿਕ ਦੇ ਉੱਪਰ ਵੀਡੀਓ ਬਣਾਉਣੀ ਹੈ, ਤਾਂ ਫਿਰ ਇੰਨੇ ਨੂੰ ਜਿਹੜਾ ਕੋਰੀਅਰ ਤੇ, ਸੌਰੀ ਕੋਰੀਅਰ ਨਹੀਂ, ਬੁਟੀਕ ਤੋਂ ਆਪਣੇ ਕੱਪੜੇ ਆ ਗਏ ਸੀਗੇ ਤੇ ਬਹੁਤ ਸਾਰੇ ਕਸਟਮਰ ਮੈਨੂੰ ਡੀਐਮ ਵੀ ਕਰ ਰਹੇ ਸੀਗੇ ਇੰਸਟਾ ਦੇ ਉੱਪਰ ਕਿ ਸਾਨੂੰ ਵਰਕ ਵਾਲੇ ਸੂਟ ਚਾਹੀਦੇ। ਸੋਚਿਆ ਕਿ ਚਲੋ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਸੂਟਾਂ ਦੀ ਵੀਡੀਓ ਕਰ ਦਈਏ, ਉਸ ਤੋਂ ਬਾਅਦ ਜੀ ਆਪਣੀਆਂ ਸਮਾਜਿਕ ਜਿਹੜੇ ਮੁੱਦਿਆਂ ਦੇ ਉੱਪਰ ਜਾਂ ਜਿਹੜੀਆਂ ਵੀ ਆਪਣੀਆਂ ਡੋਮੈਸਟਿਕ ਵਾਇਲੈਂਸ ਤੇ ਜਾਂ ਆਪਣੀਆਂ ਮੇਰੀਆਂ ਪਰਸਨਲ ਚੀਜ਼ਾਂ ਨੇ ਉਹਨਾਂ ਦੀਆਂ ਜਦੋਂ ਮੈਂ ਵੀਡੀਓਜ਼, ਤੁਸੀਂ ਇਹ ਸੋਚਦੇ ਹੋਵੋਗੇ ਕਿ ਬੰਦ ਕਰਤੀਆਂ ਜਾਂ ਨਹੀਂ, ਮੈਂ ਇੱਧਰ ਬਿਲਕੁਲ ਨਹੀਂ। ਜੋ ਚੀਜ਼ ਅਸੀਂ ਜਿਸ ਚੀਜ਼ ਦੀ ਮੁਹਿੰਮ ਜਾਰੀ ਕੀਤੀ ਹੈ, ਜਿਸ ਨੂੰ ਅਸੀਂ ਟਾਰਗੇਟ ਕਰਕੇ ਚੱਲੇ ਹਾਂ, ਉਸ ਨੂੰ ਕਦੇ ਵੀ ਨਹੀਂ ਛੱਡ ਸਕਦੇ। ਉਹਨਾਂ ਵਿਸ਼ਿਆਂ ਤੇ ਵੀ ਗੱਲ ਹੋਊਗੀ, ਬਿਲਕੁਲ ਗੱਲ ਹੋਊਗੀ ਜੀ, ਅਸੀਂ ਆਵਾਜ਼ ਉਠਾਵਾਂਗੇ। ਬਹੁਤ ਸਾਰੀਆਂ ਕੁੜੀਆਂ ਨੇ ਮੇਰੇ ਤੋਂ ਇਹ ਚੀਜ਼ ਵੀ ਕਹੀ ਹੈ ਮੈਨੂੰ ਕਿ ਤੁਸੀਂ ਸਾਡੀਆਂ ਵੀਡੀਓਜ਼ ਸ਼ੇਅਰ ਕਰੋ ਜਾਂ ਸਾਡੀਆਂ ਤੁਸੀਂ ਸਟੋਰੀਆਂ ਸ਼ੇਅਰ ਕਰੋ। ਸੋ ਟਾਈਮ ਨਹੀਂ ਲੱਗਦਾ, ਬਸ ਉਹਨਾਂ ਪ੍ਰੋਪਰ ਸਟੋਰੀਆਂ ਨੂੰ ਪਹਿਲਾਂ ਸੁਣੋ, ਫਿਰ ਮਾਈਂਡ 'ਚ ਸੈੱਟ ਕਰੋ। ਸੋ ਇਹ ਚੀਜ਼ਾਂ ਹੁੰਦੀਆਂ ਜੀ ਫ੍ਰੀ ਮਾਈਂਡ ਦੇ ਨਾਲ ਕਰਨ ਵਾਲੀਆਂ ਕਿ ਜਦੋਂ ਤੁਹਾਡਾ ਧਿਆਨ ਹੈ ਆਪਣੇ ਕੰਮ ਧੰਦੇ ਤੋਂ ਥੋੜਾ ਜਿਹਾ ਹਟ ਕੇ ਹੈਗਾ। ਤੇ ਅੱਛਾ ਜੀ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਬਾਅਦ ਚ ਕਰਾਂਗੇ। ਸੋ ਆਪਾਂ ਹੁਣ ਕਰਦੇ ਹਾਂ ਜੀ ਸੂਟਾਂ ਦੇ ਕੁਛ ਰਿਵਿਊ ਤੁਹਾਡੇ ਨਾਲ ਜਿਹੜੇ ਬੁਟੀਕ ਤੋਂ ਹੁਣੇ ਆਏ ਆ, ਬਸ ਹੁਣੇ ਫੜ ਕੇ ਲੈ ਕੇ ਆਂਦੇ ਆ ਜੀ ਆਪਾਂ। ਮੰਮੀ ਗਏ ਸੀ ਅੱਗੇ ਬੱਸ ਤੇ, ਤੇ ਉੱਥੋਂ ਫੜ ਕੇ ਲੈ ਕੇ ਆਂਦੇ, ਬੱਸ ਨੂੰ ਫੜਾਏ ਸੀਗੇ ਸਿਸਟਰ ਨੇ ਮੇਰੀ ਨੇ। ਅੱਛਾ, ਇਹ ਜੀ ਆਪਣੇ ਸੂਈ ਧਾਗਾ ਬੁਟੀਕ ਦੇ ਆ ਜਿਹੜੇ ਵਿਜ਼ਿਟਿੰਗ ਕਾਰਡ ਆ ਗਏ ਜੀ ਆਪਣੇ ਕੋਲੇ। ਐਡਰੈਸ ਹੈ ਇਸ ਦੇ ਉੱਪਰ, ਇਸ ਦੇ ਉੱਪਰ ਕੰਟੈਕਟ ਨੰਬਰ ਹੈ। ਅੱਛਾ, ਜਿਹੜਾ ਨੰਬਰ ਮੈਂ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕਰਦੀ ਹਾਂ ਉਹ ਇਹ ਪਹਿਲਾਂ ਦੇ ਪ੍ਰਿੰਟ ਹੋਏ ਆ, ਉਹ ਨੰਬਰ ਇਹਦੇ ਤੇ ਨਹੀਂ ਹੈ। ਤੁਸੀਂ ਉਸ ਨੰਬਰ ਨੂੰ ਡਿਸਕ੍ਰਿਪਸ਼ਨ 'ਚ ਚੈੱਕ ਕਰ ਲਿਆ ਕਰੋ, ਵੀਡੀਓ ਦੇ ਵਿੱਚ ਚੈੱਕ ਕਰ ਲਿਆ ਕਰੋ। ਉਹ ਤੁਹਾਨੂੰ ਮੈਂ ਬੋਲ ਕੇ ਵੀ ਦੱਸ ਦਿਆ ਕਰੂੰਗੀ ਕਿ ਤੁਸੀਂ ਕਿਹੜੇ ਨੰਬਰ ਦੇ ਉੱਪਰ WhatsApp ਕਰਨਾ ਹੈ, ਸੂਟ ਦੀ ਇਨਕੁਆਇਰੀ ਕਰਨੀ ਹੈ। ਅੱਛਾ ਜੀ, ਜਿਹੜੀ ਮੇਨ ਸੂਟ ਦੀ ਇਨਕੁਆਇਰੀ ਹੈ ਤੁਸੀਂ ਉਸੇ ਨੰਬਰ ਤੇ ਹੀ ਕਰੋ ਜੋ ਮੈਂ ਤੁਹਾਨੂੰ ਬੋਲ ਰਹੀ ਹਾਂ, ਕਿਉਂਕਿ ਇਹ ਵਾਲਾ ਜਿਹੜਾ ਇਹਦੇ ਉੱਪਰ ਨੰਬਰ ਹੈ ਇਸ ਦੇ ਉੱਪਰ ਤੁਸੀਂ ਕੋਈ ਵਰਕ ਕਰਾਉਣਾ ਹੈ, ਸੂਟ ਸਟਿਚ ਕਰਾਉਣਾ ਹੈ ਤਾਂ ਉਦੋਂ ਤੁਸੀਂ ਗੱਲ ਕਰ ਸਕਦੇ ਹੋ। ਜਦੋਂ ਤੁਹਾਨੂੰ ਇਹ ਵਾਲੇ ਨੰਬਰ ਦੇ ਉੱਪਰ ਰਿਪਲਾਈ ਨਹੀਂ ਜਾਂਦਾ ਫਿਰ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਇਹ ਨੰਬਰ ਪੋਲੀਥੀਨਸ ਦੇ ਉੱਪਰ ਵੀ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦੂੰਗੀ ਉਹ ਪ੍ਰੋਪਰ ਐਡਰੈਸ। ਤੇ ਅੱਛਾ ਜੀ, ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਨਵੀਂ ਆਡੀਅੰਸ ਆਈ ਆ, ਨੰਬਰ ਇੱਕ ਵਾਰੀ ਫਿਰ ਤੋਂ ਨੋਟ ਕਰ ਲਓ, ਜਿਹਦੇ ਤੇ ਸਿਰਫ ਤੁਸੀਂ WhatsApp ਸੂਟਾਂ ਦੀ ਇਨਕੁਆਇਰੀਜ਼ ਲਈ ਯੂਜ਼ ਕਰਨਾ ਹੈ। ਨੰਬਰ ਹੈ ਜੀ ਆਪਣਾ nine four six four six two eight eight six four। ਸੋ ਇਸ ਨੰਬਰ ਦੇ ਉੱਤੇ ਤੁਸੀਂ ਸਿਰਫ WhatsApp ਕਰਨਾ ਹੈ ਤੇ WhatsApp ਕਰਿਓ, ਸੂਟਾਂ ਦੇ ਰਿਗਾਰਡਿੰਗ ਪਤਾ ਕਰਿਓ, ਕਿਉਂਕਿ ਇਹ ਨੰਬਰ ਬੁਟੀਕ ਦੇ ਨੇ ਜੀ, ਬੁਟੀਕ ਦੇ ਉੱਪਰ ਹੀ ਇਹਨਾਂ ਦੇ ਬਾਰੇ ਸੂਟਾਂ ਬਾਰੇ ਡਿਟੇਲ ਦਿੱਤੀ ਜਾਊਗੀ। ਇਹ ਆ ਗਈ ਜੀ। ਅੱਛਾ, ਕਈ ਵਾਰ ਨਾ ਦਿਮਾਗ ਵਿੱਚ ਚੀਜ਼ਾਂ ਹੋਰ ਚੱਲ ਰਹੀਆਂ ਹੁੰਦੀਆਂ, ਜਦੋਂ ਆਪਾਂ ਬੋਲਦੇ ਆਂ ਤੇ ਗੱਲਾਂ ਹੋਰ ਨਿਕਲ ਜਾਂਦੀਆਂ, ਸੋ ਸਮਝਦਾਰ ਹੋ ਤੁਸੀਂ, ਹਨਾ। ਅੱਛਾ ਜੀ, ਇਹ ਆਪਣੇ ਪੋਲੀਥੀਨ ਆ ਗਈ ਹੈ। ਇਸ ਤੋਂ ਪਹਿਲਾਂ ਜਿਹੜੀ ਮੈਂ ਪੈਕੇਜਿੰਗ ਸੀ ਨਾ, ਪਲੇਨ ਜੋ ਮੇਰੇ ਕੋਲੇ ਆਮ ਨਾਰਮਲ ਸ਼ਾਪਿੰਗ ਵਾਲੇ ਪੋਲੀਥੀਨ ਹੁੰਦੇ ਆ, ਮੈਂ ਉਹਨਾਂ ਦੇ ਵਿੱਚ ਸ਼ਾਪਿੰਗ ਬੈਗ 'ਚ ਜਿਵੇਂ ਪਾ ਕੇ ਬਸ ਭੇਜ ਦਿੰਦੀ ਸੀਗੀ। ਹੁਣ ਆਪਣੇ ਕੋਲੇ ਪ੍ਰੋਪਰ ਜੀ, ਇਹ ਮੈਂ ਚੱਕ ਕੇ ਨਹੀਂ ਲੈ ਕੇ ਆਂਦੀ ਸੀ, ਬਸ ਬੁਟੀਕ ਤੇ ਪਏ ਸੀ ਤੇ ਅੱਜ ਸੂਟਾਂ ਦੇ ਨਾਲ ਮੈਂ ਭੈਣ ਨੂੰ ਕਿਹਾ ਸੀਗਾ ਕਿ ਇਹ ਵੀ ਲਾਜ਼ਮੀ ਭੇਜ ਦਿਓ, ਤੇ ਇਹ ਆ ਗਏ ਜੀ। ਹੁਣ ਆਪਣੀ ਪ੍ਰੋਪਰ ਪੈਕੇਜਿੰਗ, ਵਿਜ਼ਿਟਿੰਗ ਕਾਰਡ ਤੇ ਇਹ ਆਪਣਾ ਪੋਲੀਥੀਨ। ਹੌਲੀ ਹੌਲੀ ਆਪਾਂ ਜੀ ਸਾਰੀਆਂ ਚੀਜ਼ਾਂ, ਟ੍ਰਿਕਸ ਵੀ ਸਿੱਖ ਲੈਣੀਆਂ ਤੇ ਤੁਹਾਡਾ ਸਾਰਿਆਂ ਦਾ ਬਸ ਸਾਥ ਹੈ ਤੇ ਪ੍ਰੇਮ ਪਿਆਰ ਬਣਿਆ ਰਵੇ। ਤੇ ਲਓ ਜੀ, ਹੁਣ ਤੁਹਾਨੂੰ ਮੈਂ ਸੂਟਾਂ ਦੀ ਦਿਖਾਉਣ ਜਾ ਰਹੀ ਹਾਂ ਡਿਜ਼ਾਈਨ। ਮੈਂ ਸੋਚ ਰਹੀ ਸੀ ਕਿ ਮੈਂ ਵੀਡੀਓ ਹੈ ਜਿਹੜੀ ਬੈਕ ਕੈਮਰੇ ਦੇ ਨਾਲ ਸੂਟਾਂ ਦੀ ਦਿਖਾਵਾਂ, ਬਟ ਮੈਂ ਚਲੋ ਕੋਸ਼ਿਸ਼ ਕਰਦੀ ਹਾਂ ਕਿ ਮੈਂ ਤੁਹਾਨੂੰ ਇੱਕ ਇੱਕ ਸੂਟ ਐਜ਼ it ਦਿਖਾ ਦਿੰਨੀ ਹਾਂ। ਅਗਰ ਤੁਹਾਨੂੰ ਕੋਈ ਦਿੱਕਤ ਲੱਗੀ ਤਾਂ ਮੈਂ ਬੈਕ ਕੈਮਰੇ ਦੀ ਜਿਹੜੀ ਵੀਡੀਓ ਆ ਉਹ ਵੀ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰ ਦੂੰਗੀ। ਅੱਛਾ ਜੀ, ਇਹ ਹੈ ਜੀ ਬਾਂਧਨੀ ਵਰਕ ਆ ਜਿਹੜਾ, ਬਾਂਧਨੀ ਸੌਰੀ ਬਾਂਧਨੀ ਪ੍ਰਿੰਟ ਦੇ ਵਿੱਚ ਐਸਕੇ ਦੀ ਪਿਓਰ ਕਾਟਨ ਹੈ ਜੀ। ਇਹ ਪਿਓਰ ਕਾਟਨ ਹੈ, ਇਹਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ। ਇਹਦੇ ਨਾਲ pure muslin ਦਾ ਦੁਪੱਟਾ ਹੈ ਜੀ, ਜਿਹਨੂੰ ਆਪਾਂ ਬਸ ਇਹ ਕਹਿ ਸਕਦੇ ਹਾਂ ਕਿ ਗਰਮੀ ਦਾ ਕਾਗਜ਼ ਵਰਗਾ, ਜਿਵੇਂ ਪਤਲਾ ਪਾਣੀ ਵਰਗਾ ਪਤਲਾ ਦੁਪੱਟਾ ਹੈ। ਤੇ ਇਹ ਡਾਈ ਹੈ ਇਸ ਦੀ, ਇਸ ਤਰ੍ਹਾਂ ਜੀ ਡਿਜੀਟਲ ਡਾਈ ਹੋਈ ਵੀ ਹੈ। ਇਹ ਐਸਕੇ ਦਾ ਸੂਟ ਹੈ, ਐਸਕੇ ਦੀ ਕਾਟਨ ਹੈ, ਬਾਂਧਨੀ ਪ੍ਰਿੰਟ ਦੇ ਉੱਪਰ ਇਸ ਤਰ੍ਹਾਂ ਇਸ ਦਾ ਵਰਕ ਹੋਇਆ ਵਾ। ਇਸ ਦੇ ਬਾਟਮ ਦੇ ਉੱਪਰ ਵੀ ਵਰਕ ਹੈ ਜੀ। ਤੇ ਇਹ ਇਸ ਦਾ ਬਾਰਡਰ ਦੇ ਉੱਪਰ ਥੋੜਾ ਜਿਹਾ ਜ਼ਿਆਦਾ ਹੈਵੀ ਹੈ, ਉੱਪਰ ਵੀ ਇਸ ਤਰ੍ਹਾਂ ਇਹਦੇ ਵਰਕ ਕੀਤਾ ਹੋਇਆ ਤੇ ਇਹਦੀ ਇੱਧਰ ਜੀ ਬਾਜੂ ਦੇ ਉੱਪਰ ਵੀ ਵਰਕ ਕੀਤਾ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹੈ। ਸੋ ਇਹਦਾ ਕਲਰ ਹੈ ਜੀ ਲਿਵੈਂਡਰ ਕਲਰ ਹੈ, ਪਿਓਰ ਐਸਕੇ ਦੀ ਕਾਟਨ ਹੈ, ਇਹਦੇ ਉੱਪਰ ਐਸਕੇ ਦੀ ਮੋਹਰ ਲੱਗੀ ਹੋਈ ਹੈ। ਹਾਂਜੀ, ਇਹਦੇ ਉੱਪਰ ਐਸਕੇ ਦੀ ਮੋਹਰ ਲੱਗੀ ਹੋਈ ਹੈ ਜੀ, ਸਟੈਂਪ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਵੀ ਮੈਂ ਤੁਹਾਨੂੰ ਇਹ ਇੰਸਟਾ ਦੇ ਉੱਪਰ ਵੀ ਇਹਨਾਂ ਦੀਆਂ ਪਿਕਚਰ ਹੈ ਜਿਹੜੀਆਂ ਸ਼ੇਅਰ ਕਰੂੰਗੀ। ਇਹ ਇਸ ਦੇ ਨਾਲ ਦੁਪੱਟਾ ਹੈ, party wear suit ਹੈ ਜੀ। ਗਰਮੀ ਦੇ ਵਿੱਚ ਕੋਈ ਆਪਾਂ ਨੂੰ ਜਿਵੇਂ ਅੱਜ ਕੱਲ੍ਹ ਹੁਣ ਗਰਮੀਆਂ ਦੇ ਵਿੱਚ ਵੀ ਵਿਆਹ ਜਾਂਦੇ ਆ, ਫੰਕਸ਼ਨਸ ਆ ਜਾਂਦੇ ਆ, ਸੋ ਤੁਸੀਂ ਆਰਾਮ ਨਾਲ ਗਰਮੀਆਂ ਦੇ ਵਿੱਚ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ। ਤੇ ਇੱਕ ਸੂਟ ਹੈ ਜੀ, ਅੱਛਾ ਇਹ ਵਾਲਾ ਇਹ ਪਿਓਰ ਕਾਟਨ ਦੇ ਵਿੱਚ ਹੈ। ਇਹ ਮੈਂ ਖੁਦ ਦੇ ਲਈ ਸਟਿਚ ਕਰਵਾਉਣ ਸੌਰੀ ਵਰਕ ਕਰਾਉਣਾ ਫੜਾ ਕੇ ਆਈ ਸੀਗੀ, ਵਰਕ ਹੋ ਕੇ ਆ ਗਿਆ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ। ਕਿਸੇ ਨੇ ਕੋਈ ਹੋਰ ਕਲਰ ਤੇ ਕਿਸੇ ਸਟੱਫ ਦੇ ਉੱਪਰ ਇਹ ਡਿਜ਼ਾਈਨ ਕਰਵਾਉਣਾ ਹੋਇਆ ਤਾਂ ਤੁਸੀਂ ਦੱਸ ਸਕਦੇ ਹੋ, ਹਨਾ, ਤੁਹਾਨੂੰ ਰੈਡੀ ਕਰਕੇ ਭੇਜ ਦਿੱਤਾ ਜਾਊਗਾ। ਤੇ ਜਿਹੜੇ ਇਹ ਵਾਲਾ ਡਿਜ਼ਾਈਨ ਹੈ, ਇਹ ਥੋੜਾ ਜਿਹਾ ਤੁਸੀਂ ਚੈੱਕ ਕਰ ਲਿਓ, ਇਹ ਇਸ ਦਾ ਵੀ ਨੈਕ ਹੈ ਤੇ ਇਸ ਦੇ ਉੱਪਰ ਬਸ ਸਿੱਧੀਆਂ ਦੋ ਲਾਈਨਾਂ ਦਾ ਵਰਕ ਕੀਤਾ ਹੋਇਆ ਇਸ ਤਰ੍ਹਾਂ। ਇਹ ਇਹਦੀ ਸ਼ਰਟ ਦਾ ਡਿਜ਼ਾਈਨ ਹੈ ਜੀ। ਇਹਦੇ ਨਾਲ ਦੁਪੱਟਾ ਜਿਹੜਾ ਉਹ ਮਲਟੀ ਕਲਰ ਦਾ ਹੋਏਗਾ, ਜਿਵੇਂ ਬਲੈਕ ਤੇ ਇਹ ਇਸ ਦੇ ਵਿੱਚ ਪੀਚ ਹੈ, ਬਲੈਕ, ਪੀਚ ਤੇ ਮੂੰਗੀ ਹੈ, ਤਿੰਨਾਂ ਰੰਗਾਂ ਦੇ ਮਸਲੀਨ ਦਾ ਮੈਂ ਪਿਓਰ ਦਾ ਮਸਲੀਨ ਦਾ ਦੁਪੱਟਾ ਲੈ ਕੇ ਤਿੰਨ ਰੰਗਾਂ ਦਾ ਡਿਜੀਟਲ ਡਾਈ ਕਰਵਾਉਂਗੀ। ਬਹੁਤ ਸੋਹਣੀ ਸੂਟ ਦੀ ਜਿਹੜੀ ਲੁੱਕ ਆਣੀ ਹੈ। ਅੱਛਾ, ਇਹ ਇਸ ਦੇ ਨਾਲ ਬਾਟਮ ਹੈ। ਬਾਟਮ ਦੇ ਪੌਂਚੇ ਦੇ ਉੱਪਰ ਸਿਰਫ ਸਿੰਪਲ ਜਿਹਾ ਵਰਕ ਹੈਗਾ, ਕੱਟ ਵਰਕ ਬਲੈਕ, ਜਿਵੇਂ ਇਹ ਜਿਵੇਂ ਦੇਖ ਲਓ ਹਨਾ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਬਸ ਇਹ ਰਿਹਾ ਜੀ, ਇਹ ਬਾਟਮ ਦੇ ਉੱਪਰ ਇਸ ਤਰ੍ਹਾਂ ਪੌਂਚੇ ਦਾ ਵਰਕ ਹੈ। ਸਿੰਪਲ ਸਟ੍ਰੇਟ ਸਲਵਾਰ ਲਈ ਮੈਂ ਇਹ ਸੂਟ ਖੁਦ ਕਟਿੰਗ ਕਰਵਾਈ ਸੀ। ਅਗਰ ਤੁਹਾਨੂੰ ਕਿਸੇ ਨੂੰ ਪਸੰਦ ਆ ਸੇਮ ਕਲਰ ਸੇਮ ਡਿਜ਼ਾਈਨ, ਤੁਸੀਂ ਇਹ ਵੀ ਖਰੀਦ ਸਕਦੇ ਹੋ। ਮੈਂ ਆਪਣੇ ਲਈ ਜਿਹੜਾ ਉਹ ਹੋਰ ਦੁਬਾਰਾ ਬਣਾ ਲੂੰਗੀ। ਕਈ ਕਸਟਮਰ ਨੂੰ ਚੀਜ਼ ਪਸੰਦ ਆ ਜਾਂਦੀ ਹੈ ਤੇ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਚਾਹੀਦੀ ਹੁੰਦੀ ਹੈ, ਜਲਦੀ ਚਾਹੀਦੀ ਹੁੰਦੀ ਹੈ, ਤਾਂ ਉਹਦੇ ਲਈ ਤੁਸੀਂ ਇਹਦੇ ਲਈ ਇਸ ਦੀ ਵੀ ਇਨਕੁਆਇਰੀ ਕਰ ਸਕਦੇ ਹੋ। ਇਸ ਦਾ ਵੀ ਸ਼ੇਪ ਨੈਕ ਹੈ ਤੇ ਇਸ ਦੀ ਜਿਹੜੀ ਸ਼ਰਟ ਹੈ, ਸ਼ਰਟ ਦਾ ਕੱਪੜਾ ਜ਼ਿਆਦਾ ਜੀ, ਉਹਦੇ ਵਿੱਚੋਂ ਬਾਟਮ ਦੇ ਵਿੱਚ ਐਡ ਹੋ ਜਾਣਾ ਤੇ ਬਾਟਮ ਦਾ ਕੱਪੜਾ ਦੋ ਮੀਟਰ ਹੀ ਹੈ, ਕਿਉਂਕਿ ਮੈਂ ਦੋ ਮੀਟਰ ਦੀ ਸਟ੍ਰੇਟ ਸਲਵਾਰ ਪਾਉਣੀ ਹੈ। ਸੋ ਇਹ ਜੀ ਦੋ ਮੀਟਰ ਦੀ ਹੈ ਤੇ ਇਹ ਸ਼ਰਟ ਦੇ ਵਿੱਚੋਂ ਕੱਪੜਾ, ਜਿਨ੍ਹਾਂ ਨੇ ਕੋਈ ਭਾਰੀ ਸਲਵਾਰ ਬਣਾਉਣੀ ਹੋਵੇ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਟਿਆਲਾ ਸ਼ਾਹੀ, ਤਾਂ ਉਹਦੇ ਲਈ ਇਹਦੇ ਸ਼ਰਟ ਦੇ ਵਿੱਚੋਂ ਕੱਪੜਾ ਜਿਹੜਾ ਪੌਂਚੇ ਦਾ ਨਿਕਲ ਕੇ ਇਸ ਦੇ ਵਿੱਚ ਐਡ ਹੋ ਜਾਣਾ। ਬਟ ਮੈਂ ਇਹਨੂੰ ਸਿੰਪਲ ਬਿਨਾਂ ਕੁੰਦਿਆਂ ਵਾਲੀ ਜਿਹੜੀ ਆਪਾਂ ਸਲਵਾਰ ਬੋਲ ਦਿੰਦੇ ਹਾਂ ਸਟ੍ਰੇਟ, ਮੈਂ ਉਹ ਬਣਾਉਂਗੀ। ਉਹਦੇ ਲਈ ਇਹ ਮੈਨੂੰ ਮੇਰੀ ਕਟਿੰਗ ਹੋਈ ਵੀ ਸੀ ਇਸ ਸੂਟ ਦੀ। ਤੇ ਲਓ ਜੀ, ਹੁਣ ਆਪਣੇ ਕੋਲੇ ਇੱਕ ਆ ਗਿਆ ਜੀ ਕਾਟਨ ਦੇ ਵਿੱਚ, ਕਾਟਨ ਦੇ ਉੱਪਰ ਵਰਕ ਹੋਇਆ ਵਾ ਇਸ ਤਰ੍ਹਾਂ। ਇਹਦੇ ਨਾਲ ਸਾਰੇ ਦੁਪੱਟੇ ਆ ਜੀ ਅੱਜ pure muslin ਦੇ ਦੁਪੱਟੇ ਆ, ਡਿਜੀਟਲ ਡਾਈ ਹੋਏ ਵੀ ਹੈ, ਤੁਸੀਂ ਦੇਖ ਸਕਦੇ ਹੋ ਹਨਾ। ਇਹ ਇਹਦੀ ਡਾਈ ਹੈ, ਦੁਪੱਟਾ ਬਹੁਤ ਸੋਹਣਾ ਹੈ। ਤੇ ਇਹ ਜੀ ਸੂਟ ਹੈ ਜਿਹੜਾ, ਸੂਟ ਦੇ ਉੱਪਰ ਇਸ ਤਰ੍ਹਾਂ ਬੂਟੀਆਂ ਪਾਈਆਂ ਹੋਈਆਂ ਜੀ, ਸਾਰੇ ਦੇ ਉੱਪਰ ਵਰਕ ਹੈਗਾ ਸ਼ਰਟ ਦੇ ਉੱਪਰ। ਇਹ ਸ਼ਰਟ ਦਾ ਜੀ ਨੀਚੇ ਤੱਕ ਇਹ ਵਰਕ ਹੈ। ਤੇ ਅੱਛਾ ਜੀ, ਇਸ ਦੇ ਜਿਹੜਾ ਬਾਜੂ ਦਾ ਵਰਕ ਵੀ ਹੈ ਤੇ ਮੇਰੇ ਖਿਆਲ ਇਸ ਤੇ ਬਾਟਮ ਦਾ ਵਰਕ ਵੀ ਹੋ ਸਕਦਾ ਹੈ, ਮੈਂ ਚੈੱਕ ਕਰ ਲੈਣੀ ਇੱਕ ਵਾਰ, ਕਿਉਂਕਿ ਇਹ ਮੇਰਾ ਖੁਦ ਦਾ ਹੀ ਆਰਡਰ ਨਹੀਂ ਦਿੱਤਾ ਹੋਇਆ ਸੀਗਾ। ਹਾਂਜੀ, ਇਹ ਚਾਹੇ ਤੁਸੀਂ ਬਾਹਾਂ ਤੇ ਕਰਵਾ ਲਓ ਤੇ ਚਾਹੇ ਬਾਟਮ ਤੇ ਕਰਵਾ ਸਕਦੇ ਹੋ ਇਹਨੂੰ, ਚਾਹੇ ਪੌਂਚਿਆਂ ਤੇ ਕਰਵਾ ਲਓ ਚਾਹੇ ਬਾਹਾਂ ਤੇ ਕਰਾ ਲਓ। ਇਹ ਹੈ ਜੀ ਇਸ ਦਾ ਬਾਜੂ ਦਾ ਡਿਜ਼ਾਈਨ ਤੇ ਇਹਦੇ ਨਾਲ ਇਹ ਵਾਲਾ pure muslin ਦਾ, ਜਿਹਨੂੰ ਆਪਾਂ ਕਾਗਜ਼ ਵਰਗਾ ਪਤਲਾ, ਬਹੁਤ ਸੌਫਟ, ਜਿਹੜਾ ਚੱਕਣ ਦੇ ਵਿੱਚ ਲੈਣ ਦੇ ਵਿੱਚ ਬਿਲਕੁਲ ਫੀਲ ਹੀ ਨਹੀਂ ਹੁੰਦਾ ਕਿ ਆਪਾਂ ਦੁਪੱਟਾ ਲਿਆ ਹੋਇਆ ਜਾਂ ਆਪਾਂ ਟਫ ਕੱਪੜਾ ਪਾਇਆ। ਪਿਓਰ ਕਾਟਨ ਦੇ ਵਿੱਚ ਹੈ ਜੀ ਸਾਰੇ ਕੱਪੜੇ। ਇਹ ਆਪਣੇ ਫੁੱਲ ਤਸੱਲੀ ਵਾਲੇ ਆ, ਕਿਉਂਕਿ ਇਹਨਾਂ ਨੂੰ ਆਪਾਂ ਖੁਦ ਬਾਏ ਕਰਕੇ ਖੁਦ ਵਰਕ ਕੀਤਾ ਹੋਇਆ। ਜੋ ਇਸ ਤੋਂ ਪਹਿਲਾਂ ਪੈਚ ਵਰਕ ਜਾਂ ਆਪਾਂ ਬਾਟਮ ਵਰਕ ਵਾਲੇ ਸੂਟ ਦਿੱਤੇ, ਉਹ ਕਾਰੀਗਰਾਂ ਦੀ ਖੁਦ ਦੀ ਚੁਆਇਸ ਤੇ ਸੀ। ਇਹ ਸਾਰੇ ਆਪਣੀ ਚੁਆਇਸ ਤੇ ਆਪਣੀ ਤਸੱਲੀ ਦੇ ਫੁੱਲ ਗਰੰਟਡ ਕੱਪੜੇ ਨੇ ਜੀ। ਇਹ ਵੀ ਪਿਓਰ ਕਾਟਨ ਦਾ party wear suit ਹੈ, ਆਪਾਂ ਕਿਤੇ ਵੀ ਇਹਨਾਂ ਨੂੰ ਕੈਰੀ ਕਰ ਸਕਦੇ ਹਾਂ। ਅੱਛਾ ਜੀ, ਇੱਕ ਆ ਜਾਂਦਾ ਹੁਣ ਬਲੌਕ ਪੇਂਟ ਦੇ ਵਿੱਚ। ਅੱਛਾ ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ, ਇਹ ਜਿਹੜਾ ਇਹ ਵਾਲਾ ਸੂਟ ਹੈ, ਇਹ ਸੂਟ ਆਪਾਂ ਖੁਦ ਡਾਈ ਕਰਾਇਆ ਜੀ। ਪਿਓਰ ਮਸਲੀਨ ਦਾ ਦੁਪੱਟਾ ਤੇ ਪਿਓਰ ਮਸਲੀਨ ਦਾ ਸੂਟ ਹੈ ਇਹ, ਜਿਹਨੂੰ ਆਪਾਂ ਬਹੁਤ ਪਤਲੀ ਤੇ ਸੌਫਟ ਜਿਹਨੂੰ ਆਪਾਂ ਬੋਲਦੇ ਹੈਗੇ ਮਸਲੀਨ, ਇਹ ਉਹ ਹੈ ਜੀ, ਫੁੱਲ ਪਿਓਰ ਹੈ। ਇਹਦੇ ਦੁਪੱਟੇ ਦੇ ਉੱਪਰ ਬਲੌਕ ਪੇਂਟ, ਸੂਟ ਦੇ ਉੱਪਰ ਵੀ ਬਲੌਕ ਪੇਂਟ ਹੋਇਆਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਹਾਂ, ਉਸ ਤੋਂ ਬਾਅਦ ਆਪਾਂ ਜਿਹੜਾ ਦੁਪੱਟਾ ਦੇਖਾਂਗੇ। ਇਹ ਸੂਟ ਦਾ ਜਿਹੜਾ ਫਰੰਟ ਹੈ ਜੀ ਸ਼ਰਟ ਦਾ, ਇਹ ਸ਼ਰਟ ਦਾ ਇਸ ਤਰ੍ਹਾਂ ਫਰੰਟ ਹੈ, ਇਹ ਨੀਚੇ ਇਸ ਦਾ ਬਾਰਡਰ ਤੇ ਇਹ ਇਸ ਦੀਆਂ ਬਾਜੂਆਂ ਦੇ ਉੱਪਰ, ਬਾਜੂ ਦੇ ਉੱਪਰ ਇਹ ਵਾਲਾ ਬਲੌਕ ਪੇਂਟ ਤੇ ਇਹ ਇਸ ਦੇ ਬਾਟਮ ਦਾ, ਇਹਦੇ ਬਾਟਮ ਦੇ ਉੱਪਰ ਵੀ ਪੇਂਟ ਹੈ ਜੀ। ਚਾਹੇ ਤੁਸੀਂ ਇਹ ਵਾਲੇ ਦੀਆਂ ਬਾਜੂਆਂ ਬਣਾ ਕੇ ਤੁਸੀਂ ਉਸ ਵਾਲੇ ਨੂੰ ਜਿਹੜਾ ਪਹਿਲਾਂ ਤੁਹਾਨੂੰ ਬਾਰਡਰ ਦਿਖਾਇਆ ਉਹਦਾ ਬਾਟਮ ਬਣਾ ਸਕਦੇ ਹੋ। ਇਹ ਬਾਟਮ ਦਾ ਵਰਕ ਦਿੱਤਾ ਹੋਇਆ ਜੀ, ਇਹ ਬਾਟਮ ਲਈ ਸਾਈਡ ਤੇ ਵਰਕ ਕੀਤਾ ਹੋਇਆ ਹੈਗਾ। ਇਹ ਆ ਗਿਆ ਜੀ ਬਾਟਮ ਦਾ ਵਰਕ। ਇਹ ਤੁਹਾਨੂੰ ਸ਼ਰਟ ਦਾ ਵਰਕ ਜਿਹੜਾ ਦਿਖਾਈ ਦਿੱਤਾ ਤੇ ਇਹ ਜਿਹੜਾ ਪਿੱਛੇ ਹੈ ਇਹ ਬਾਹਾਂ ਤੇ ਲੈ ਲਓ ਚਾਹੇ ਬਾਟਮ ਤੇ ਕਰਾ ਲਓ, ਜਿਹਨੂੰ ਜਿਵੇਂ ਪਸੰਦ ਆਉਂਦਾ। ਤੇ pure ਮਸਲੀਨ ਦਾ ਖੁਦ ਅਸੀਂ ਡਾਈ ਕਰਵਾਇਆ ਹੋਇਆ ਜੀ, ਆਪ ਪਲੇਨ ਵਾਈਟ ਮਸਲੀਨ ਲੈ ਕੇ ਇੱਕ ਰੰਗ ਡਾਈ ਕਰਾ ਕੇ ਅਸੀਂ ਇਸ ਦੇ ਉੱਪਰ ਜਿਹੜਾ ਬਲੌਕ ਪੇਂਟ ਕਰਵਾਇਆ ਹੋਇਆ। ਤੇ ਇਹ ਇਸ ਦੇ ਨਾਲ pure ਮਸਲੀਨ ਦਾ ਦੁਪੱਟਾ ਹੈ ਜੀ, ਦੁਪੱਟੇ ਦੇ ਉੱਪਰ ਵੀ ਬਲੌਕ ਪੇਂਟ ਹੋਇਆ ਵਾ। ਪ੍ਰੋਪਰ ਸੂਟ ਕੰਪਲੀਟ ਹੈ, ਤੁਸੀਂ ਕਦੋਂ ਵੀ ਇਸ ਨੂੰ ਲੈ ਕੇ ਸਟਿਚ ਕਰਾ ਕੇ ਤੇ ਆਪਣਾ ਜਿਹੜਾ ਕੰਮ ਚਲਾ ਸਕਦੇ ਹੋ। ਕਿਸੇ ਨੂੰ ਐਮਰਜੈਂਸੀ ਪਾਰਟੀ, ਫੰਕਸ਼ਨ ਜਾਂ ਕੁਝ ਵੀ ਆ ਜਾਂਦਾ। ਇਸ ਦਾ ਦੁਪੱਟਾ ਹੈ ਜੀ, ਇਸ ਦੇ ਦੁਪੱਟੇ ਦੀ ਫਾਈਨਲ ਲੁੱਕ ਹੈ। ਇਹ ਵੀ ਮੈਂ ਪ੍ਰੋਬਲਮ ਬਹੁਤ ਜਲਦੀ ਹੱਲ ਕਰਨ ਜਾ ਰਹੀ ਹਾਂ ਕਿ ਪ੍ਰੋਪਰ ਸੂਟ ਦੀ ਜਿਹੜੀ ਤੁਹਾਨੂੰ ਹੈ ਉਹ ਵੀਡੀਓ ਦੇ ਵਿੱਚ ਨਹੀਂ ਦਿਖਾਈ ਦਿੰਦੀ ਗੀ ਝਲਕ, ਡੰਮੀਜ਼ ਵਗੈਰਾ ਦੇ ਉੱਪਰ ਪਾ ਕੇ ਆਪਾਂ ਤੁਹਾਨੂੰ ਪੂਰੀ ਵਧੀਆ ਚੀਜ਼ ਬਣਾ ਕੇ ਦਿਖਾਇਆ ਕਰਾਂਗੇ। ਬਸ ਤੁਸੀਂ ਸਪੋਰਟ, ਆਪਣਾ ਪਿਆਰ ਬਣਾਈ ਰੱਖਿਓ ਤਾਂ ਜੋ ਹੌਸਲਾ ਤੇ ਜਜ਼ਬਾ ਵੱਧਦਾ ਰਹੇ ਤੇ ਉਹ ਚੀਜ਼ਾਂ ਆਪਾਂ ਜਲਦੀ ਜਲਦੀ ਖਰੀਦ ਲਈਏ ਜਿਨ੍ਹਾਂ ਦੀ ਆਪਾਂ ਨੂੰ ਰਿਕੁਆਇਰ ਹੈਗੀ ਜਾਂ ਆਪਾਂ ਨੂੰ ਲੋੜ ਹੈ ਕਿ ਆਪਾਂ ਇਹ ਚੀਜ਼ਾਂ ਕਰਨੀਆਂ ਨੇ। ਅੱਛਾ, ਇਹ ਦੁਪੱਟੇ ਦਾ ਜੀ ਬਾਰਡਰ ਹੈ ਨੀਚੇ, ਇਹਦੇ ਫੋਰ ਸਾਈਡ ਇਦਾਂ ਕਰਕੇ ਪੇਂਟ ਕੀਤਾ ਹੋਇਆ ਜੀ ਫੋਰ ਸਾਈਡ, ਤੇ ਇਹਦੇ ਖੁੰਝਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਚਾਰੇ ਪੱਲਿਆਂ ਦੇ ਉੱਪਰ ਇੱਕ ਇੱਕ ਫੁੱਲ ਬਣਿਆ ਹੋਇਆ ਤੇ ਵਿੱਚ ਵੀ ਇਸ ਦੇ ਪ੍ਰਿੰਟ ਹੈ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਸੋਹਣਾ ਸੂਟ ਹੈ ਗਰਮੀ ਦੇ ਵਿੱਚ ਪਾਉਣ ਵਾਲਾ, ਫੁੱਲ ਪਿਓਰ ਮਸਲੀਨ ਦਾ ਸੀ, ਖੁਦ ਡਾਈ ਕੀਤਾ ਹੋਇਆ ਤੇ ਕਸਟਮਰ ਵੱਲੋਂ ਹਾਲੇ ਤੱਕ ਇਹਨਾਂ ਦੀ ਕੋਈ ਕੰਪਲੇਂਟ ਨਹੀਂ। ਆਰਡਰ ਰਿਪੀਟ ਆਉਂਦੇ ਨੇ, ਜੋ ਰੈਗੂਲਰ ਕਸਟਮਰ ਨੇ ਉਹ ਵਾਰ-ਵਾਰ ਇਹਨਾਂ ਚੀਜ਼ਾਂ ਦੀ ਮੰਗ ਕਰਦੇ ਆ। ਉਹਨਾਂ ਦੇ ਜੋ ਰਿਸ਼ਤੇਦਾਰ, ਦਰਾਣੀਆਂ, ਜਠਾਣੀਆਂ, ਨਣਾਨਾਂ ਜੋ ਵੀ ਸੂਟ ਦੇਖਦੇ ਨੇ ਉਹ ਵੀ ਸੇਮ ਆਪਣੇ ਤੋਂ ਇਸ ਤਰ੍ਹਾਂ ਦੇ ਤਿਆਰ ਕਰਵਾ ਰਹੀਆਂ। ਅੱਛਾ, ਇਸ ਵਾਲੇ ਦੇ ਵਿੱਚ ਜੀ ਆਪਣੇ ਕੋਲੇ ਚਾਰ ਸ਼ੇਡ ਨੇ, ਇੱਕ ਲੈਮਨ ਵੀ ਪਿਆ ਹੋਇਆ, ਉਹ ਬੁਟੀਕ ਤੇ ਹੈ, ਮੇਰੇ ਕੋਲ ਫਿਲਹਾਲ ਇੱਥੇ ਨਹੀਂ ਹੈ ਜੋ ਮੈਂ ਤੁਹਾਨੂੰ ਦਿਖਾਵਾਂ, ਬੁਟੀਕ ਤੇ ਪਈ ਹੈ। ਇੱਕ ਲੈਮਨ ਯੈਲੋ ਦੇ ਵਿੱਚ ਹੈ, ਦੋ ਸ਼ੇਡ ਹੋਰ ਨੇ, ਉਹ ਮੈਨੂੰ ਧਿਆਨ ਨਹੀਂ ਹੈ। ਅਗਰ ਤੁਸੀਂ ਇੰਟਰਸਟਡ ਹੋਏ, ਦੇਖਣੇ ਹੋਏ, ਤਾਂ ਮੈਂ ਤੁਹਾਨੂੰ ਪਿਕ ਹੈ ਜਿਹੜੀਆਂ ਮੰਗਵਾ ਕੇ ਤੇ ਤੁਹਾਨੂੰ WhatsApp ਦੇ ਉੱਪਰ ਰਿਪਲਾਈ ਕਰ ਦੂੰਗੀ, ਜਾਂ ਤੁਸੀਂ ਇੰਸਟਾ ਦੇ ਉੱਪਰ ਪੁੱਛਦੇ ਆ ਤਾਂ ਇੰਸਟਾ ਦੇ ਉੱਪਰ ਰਿਪਲਾਈ ਕਰ ਦੂੰ। ਅੱਛਾ, ਇੰਸਟਾ ਦੀ ਆਈਡੀ ਹੈ ਜੀ ਆਪਣੀ sidhu vloging six two। ਤੁਸੀਂ ਉੱਥੇ ਮੈਨੂੰ ਡਾਇਰੈਕਟ ਡਾਇਰੈਕਟ ਡੀਐਮ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਗਲੇ ਕਈ ਵਾਰ ਮਤਲਬ ਹੁਣ ਤਾਂ ਪ੍ਰਾਈਵੇਟ ਵੀ ਨਹੀਂ ਹੈ, ਰਿਕੁਐਸਟ ਕਰਨ ਦੀ ਵੀ ਲੋੜ ਨਹੀਂ ਹੈ। ਮੇਰਾ ਅਕਾਊਂਟ ਜਿਹੜਾ ਉਹ ਪਬਲਿਕ ਹੈ, ਓਪਨ ਹੈ। ਸੋ ਤੁਸੀਂ ਈਜ਼ੀਲੀ ਜਿਹੜਾ ਆਪਣੇ ਸੂਟਾਂ ਦੀ ਇਨਕੁਆਇਰੀ ਲਈ ਉੱਥੇ ਡੀਐਮ ਕਰ ਸਕਦੇ ਹੋ। ਅੱਛਾ ਜੀ, ਇਹ ਆ ਜਾਂਦਾ ਸੂਟ ਪਿਓਰ ਮਸਲੀਨ ਦੇ ਉੱਪਰ ਜੀ, ਇਸ ਤਰ੍ਹਾਂ ਡਿਜੀਟਲ ਡਾਈ ਹੋਈ ਵੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੁਪੱਟੇ ਦੀ ਝਲਕ ਦਿਖਾ ਦਿੰਨੇ ਆ। ਇਹ ਹੈ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਇਹ ਆ ਜਾਂਦਾ ਜੀ ਸੂਟ। ਅੱਛਾ, ਇਹ ਗੀਜ਼ਾ ਕਾਟਨ ਹੈ, ਫੁੱਲ ਪਿਓਰ ਹੈ। ਇਸ ਦੇ ਉੱਪਰ ਹੈ ਜਿਹੜੀ ਮੋਹਰ ਲੱਗੀ ਹੋਈ ਹੈ, ਸਟੈਂਪ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹਾਂ। ਇਸ ਦੇ ਉੱਪਰ ਫੁੱਲ ਪਿਓਰ ਗੀਜ਼ਾ ਕਾਟਨ ਦੀ ਸਟੈਂਪ ਲੱਗੀ ਹੋਈ ਹੈ। ਜਿਹੜਾ ਇਹ ਸੂਟ ਹੈ ਬਹੁਤ ਸੋਹਣਾ ਲੱਗਿਆ। ਅਗਰ ਇਹਦੇ ਵਿੱਚ ਥੋੜਾ ਜਿਹਾ ਡਾਰਕ ਕਲਰ ਹੁੰਦਾ ਤੇ ਇਸ ਸੂਟ ਨੂੰ ਮੈਂ ਖੁਦ ਸਟਿਚ ਕਰਾਉਣਾ ਸੀਗਾ। ਇਸ ਦੇ ਉੱਪਰ ਪੈਚ ਵਰਕ ਦੇ ਨਾਲ ਆਰੀ ਦਾ ਵਰਕ ਹੋਇਆ ਹੋਇਆ। ਇੰਨੀ ਸੋਹਣੀ ਫਿਨਿਸ਼ਿੰਗ ਹੈ ਆਰੀ ਦੇ ਵਰਕ ਦੀ ਕਿ ਮਤਲਬ ਆਊਟਸਟੈਂਡਿੰਗ ਆਪਾਂ ਕਹਿ ਸਕਦੇ ਨਾ, ਇੱਕ ਹਟ ਕੇ ਚੀਜ਼, ਮਤਲਬ ਬਹੁਤ ਸੋਹਣਾ ਪੈਚ ਵਰਕ ਤੇ ਪੈਚ ਵਰਕ ਦੀ ਬਾਰਡਰਿੰਗ ਹੈ ਜਿਹੜੀ ਉਹ ਆਰੀ ਵਰਕ, ਹੈਂਡ ਆਰੀ ਜਿਹਨੂੰ ਆਪਾਂ ਬੋਲ ਦਿੰਦੇ ਆ, ਹੈਂਡ ਹੈਂਡ ਵਰਕ ਵਾਲਾ ਜਿਹੜਾ ਕੰਮ ਹੁੰਦਾ ਆਰੀ ਦਾ। ਅੱਛਾ ਜੀ, ਇਹ ਪਿਓਰ ਗੀਜ਼ਾ ਦੀ ਕਾਟਨ ਹੈ, ਕਾਟਨ ਦਾ ਸੂਟ ਹੈ। ਇਹ ਇਸ ਦਾ ਕਲਰ ਹੈ ਜੀ ਤੇ ਇਹ ਇਸ ਦਾ ਸ਼ਰਟ ਦਾ ਡਿਜ਼ਾਈਨ ਹੈ। ਇਸ ਤੇ ਮੇਰੇ ਖਿਆਲ ਬਾਟਮ ਦੇ ਉੱਪਰ ਵੀ, ਸੌਰੀ ਬਾਟਮ ਦੇ ਉੱਪਰ ਨਹੀਂ, ਬਾਹਾਂ ਦੇ ਉੱਪਰ ਪੈਚ ਹੋਣਾ। ਹਾਂਜੀ, ਬਾਹਾਂ ਦੇ ਉੱਪਰ ਇਹਦੇ ਸਿੰਪਲ ਇਹ ਵਾਲਾ ਵਰਕ ਹੈ, ਕਿਉਂਕਿ ਨੀਚੇ ਸ਼ਰਟ ਦੇ ਉੱਪਰ ਕਾਫੀ ਹੈਵੀ ਵਰਕ ਹੈ, ਸੋ ਬਾਹਾਂ ਦੇ ਉੱਪਰ ਇੰਨੇ ਹੈਵੀ ਦੀ ਜ਼ਰੂਰਤ ਨਹੀਂ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ, ਮਤਲਬ ਪਹਿਲੀ ਨਜ਼ਰ 'ਚ ਪਸੰਦ ਆਉਣ ਵਾਲੀ ਚੀਜ਼ ਹੈ। ਤੇ ਗਰਮੀ ਦੇ ਵਿੱਚ ਇਹੋ ਜਿਹੇ ਸੂਟ ਪਾ ਕੇ ਪਾਰਟੀ ਦੇ ਵਿੱਚ ਚਾਰ ਚੰਦ ਲੱਗ ਜਾਂਦੇ ਆ। ਵਿਆਹਾਂ, ਫੰਕਸ਼ਨ ਪਾਰਟੀਆਂ, ਬਰਥਡੇ ਪਾਰਟੀਆਂ, ਆਪਾਂ ਨੂੰ ਗਰਮੀ ਸਰਦੀ ਨਹੀਂ ਦੇਖਦੇ, ਪ੍ਰੋਗਰਾਮਸ ਫੰਕਸ਼ਨਸ ਆਉਂਦੇ ਹੀ ਰਹਿੰਦੇ ਨੇ। ਬਹੁਤ ਸੋਹਣਾ ਸੂਟ ਹੈ ਜੀ। ਤੇ ਇਹਦੇ ਵਿੱਚ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਸੇਮ ਸੂਟ ਤਿਆਰ ਕਰਾਉਣਾ ਚਾਹੋ ਤਾਂ ਇਸ ਦੀ ਇਨਕੁਆਇਰੀ ਲਈ ਤੁਸੀਂ ਡੀਐਮ ਕਰ ਦਿਓ, ਤੁਹਾਨੂੰ ਇਸ ਦੀ ਕੱਪੜੇ ਦੇ ਅਕੋਰਡਿੰਗ ਚਾਰਜੇਸ ਦੱਸ ਦਿੱਤੇ ਜਾਣਗੇ। ਤੇ ਲਓ ਜੀ ਹੁਣ, ਅੱਛਾ ਇਹ ਵਾਲਾ ਇਹ ਸੂਟ ਮੈਂ ਤੁਹਾਨੂੰ ਫਿਰ ਦਿਖਾਉਂਗੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਹੁਣ ਜੋ ਮੇਰੇ ਕੋਲ ਇੱਕ ਲਾਸਟ ਪੀਸ, ਅੱਜ ਜਿੰਨੇ ਕੁ ਆਏ ਮੈਂ ਤੁਹਾਨੂੰ ਉਹੀ ਦਿਖਾਉਂਗੀ। ਇਹ ਅੱਜ ਸਾਰੇ ਮਸਲੀਨ ਦੇ ਵਿੱਚ ਆਏ ਹੋਏ ਪਿਓਰ ਮਸਲੀਨ ਦੇ ਮਤਲਬ ਸੂਟ ਤੇ ਦੁਪੱਟਿਆਂ ਵਾਲੇ ਹੈ ਜੀ। ਇਹ ਵੀ pure ਮਸਲੀਨ ਦਾ ਦੁਪੱਟਾ ਹੈ, ਇਸ ਤਰ੍ਹਾਂ ਦੋ ਰੰਗਾਂ ਦੇ ਵਿੱਚ ਡਾਈ ਹੋਇਆ ਵਾ ਦੁਪੱਟਾ ਹੈ, pure ਮਸਲੀਨ ਦਾ ਜੀ। ਇਹ ਕੱਪੜਾ ਵੀ ਆਪਾਂ tie and dye the, plain muslin, full pure muslin ਨੂੰ ਲੈ ਕੇ ਆਪਾਂ ਖੁਦ ਡਾਈ ਕਰਵਾਇਆ, ਉਸ ਤੋਂ ਬਾਅਦ ਇਸ ਦੇ ਉੱਪਰ ਵਰਕ ਕਰਵਾਇਆ। ਤੇ ਇਹ ਪਿਛਲੇ ਸਾਲ ਦੇ ਇਹ ਕਸਟਮਰ ਰਿਪੀਟ ਕਰ ਰਹੇ ਨੇ, ਬਹੁਤ ਜ਼ਿਆਦਾ ਆਰਡਰਸ ਇਹਨਾਂ ਦੇ ਰਿਪੀਟ ਹੋਏ ਆ ਰੈਗੂਲਰ ਕਸਟਮਰ ਦੇ। ਤੇ ਇਹ ਇਸ ਦਾ ਜੀ ਸ਼ੇਡ ਹੈ, ਮੈਂ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਹਾਂ।
ਅੱਛਾ, ਮੈਂ ਇੱਕ ਨੰਬਰ, ਦੋ ਨੰਬਰ ਇਸ ਤਰ੍ਹਾਂ ਤੁਸੀਂ ਕਹਿਣੇ ਸੂਟਾਂ ਦੇ ਉੱਪਰ, ਹਨਾ, ਤੁਸੀਂ ਐਦਾਂ ਮੈਨੂੰ ਯਾਦ ਨਹੀਂ ਰਹਿੰਦਾਗਾ। ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ, ਪਿਕ ਲੈ ਲਿਆ ਕਰੋ ਤੇ ਮੈਨੂੰ WhatsApp ਦੇ ਉੱਪਰ ਉਹ ਪਿਕ ਪਾ ਕੇ ਤੁਸੀਂ ਉਸਦੀ ਪ੍ਰਾਈਸ, ਉਸਦੀ ਡਿਟੇਲ ਸਟੱਫ ਸਾਰਾ ਕੁਝ ਇਨਕੁਆਇਰੀਜ਼ ਲਈ ਤੁਸੀਂ ਮੈਨੂੰ ਉੱਥੇ WhatsApp ਕਰ ਲਓ, ਚਾਹੇ ਇੰਸਟਾ ਦੇ ਉੱਪਰ ਇਸ ਦੀ ਇਨਕੁਆਇਰੀ ਲੈ ਲਓ। ਇਹ ਹੈ ਜੀ ਇਸ ਦਾ ਬਾਟਮ ਦੇ ਉੱਪਰ ਵਰਕ ਤੇ ਇਹ ਇਸ ਦੀ ਸ਼ੇਡ ਹੈ ਤੇ ਇਸ ਤੇ ਇਹ ਵਾਲਾ ਬਾਜੂ ਦਾ ਵਰਕ ਹੈ। ਬਹੁਤ ਸੋਹਣੇ ਲਾਈਟ weight pure muslin ਦੇ ਸੂਟ ਹੈ, ਬਹੁਤ ਜ਼ਿਆਦਾ ਵਧੀਆ ਜੀ। ਇਹ ਬਹੁਤ ਸੌਫਟ ਕੱਪੜਾ ਹੈ। ਗਰਮੀ ਦੇ ਵਿੱਚ ਆਪਾਂ ਸਿਰਫ ਕਾਟਨ ਹੀ ਨਹੀਂ, ਇਹਨਾਂ ਚੀਜ਼ਾਂ ਨੂੰ ਵੀ ਵੇਅਰ ਕਰ ਸਕਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ pure ਮਸਲੀਨ ਕਿੰਨੀ ਸੌਫਟ ਤੇ ਕਿੰਨੀ ਆਰਾਮਦਾਇਕ ਹੁੰਦੀ ਹੈ ਗਰਮੀਆਂ ਦੇ ਵਿੱਚ ਪਾਉਣ ਲਈ। ਅੱਛਾ ਜੀ, ਹੁਣ ਜਿਹੜੇ ਇੱਕ ਦੋ ਸੂਟ ਨੇ ਜਿਹੜੇ ਅਸੀਂ ਪਹਿਲਾਂ ਵਾਲੇ ਸਟਾਕ ਦੇ ਵਿੱਚ ਰਹਿ ਗਏ ਸੀ ਡਿਸਪਲੇ ਕਰਨ ਵੱਲੋਂ, ਜਿਨ੍ਹਾਂ ਦੇ ਦੁਪੱਟਿਆਂ ਦੇ ਉੱਪਰ ਵਰਕ ਹੋਇਆ ਵਾ। ਅੱਛਾ, ਇਹ ਵਾਲੇ ਮਸਲੀਨ ਦੇ ਦੁਪੱਟੇ ਦੇ ਉੱਪਰ ਇਹ ਵਰਕ ਹੋਇਆ ਜੀ ਤੇ ਇਹ ਇਸ ਦੇ ਨਾਲ ਪਲੇਨ ਸ਼ਰਟ ਹੈ ਪ੍ਰਿੰਟਡ ਤੇ ਪਲੇਨ ਬਾਟਮ ਹੈ। ਸ਼ਰਟ ਪ੍ਰਿੰਟਡ ਹੈ ਇਸ ਦੇ ਨਾਲ ਤੇ ਇਹ ਵਾਲੀ ਇਸ ਦੀ ਬਾਟਮ ਹੈ। ਇਸ ਨੂੰ ਵੀ ਮੈਂ ਤੁਹਾਨੂੰ ਖੋਲ ਕੇ ਥੋੜਾ ਜਿਹਾ ਪ੍ਰੋਪਰ ਦਿਖਾ ਦਿੰਨੀ ਹਾਂ। ਇਹ ਵਾਲਾ ਸੂਟ ਹੈ ਜਿਹੜੇ ਇਹ ਆਫ ਵਾਲੇ ਸੂਟਾਂ ਦੇ ਵਿੱਚੋਂ ਬਚੇ ਹੋਏ ਸੀ ਜੀ, ਜਿਹੜੇ ਮੈਂ ਡਿਸਪਲੇ ਕਰਨੇ ਰਹਿ ਗਏ ਸੀਗੇ, ਮੈਂ ਤੁਹਾਨੂੰ ਦੁਬਾਰਾ ਦਿਖਾ ਰਹੀ ਹਾਂ। ਇਹ ਹੈ ਜੀ ਸ਼ਰਟ ਤੇ ਇਹ ਹੈ ਇਸ ਦੀ ਬਾਟਮ। ਪਿਓਰ ਕਾਟਨ ਦੇ ਵਿੱਚ ਸ਼ਰਟ ਹੈ ਜੀ ਤੇ ਫੁੱਲ ਪਿਓਰ ਕਾਟਨ ਦੇ ਵਿੱਚ ਇਸ ਦੀ ਬਾਟਮ ਹੈ। ਇਹ ਇਸ ਦੀ ਬਾਟਮ ਤੇ ਇਹ ਵਾਲਾ ਜੀ ਇਸ ਦਾ ਦੁਪੱਟਾ। ਇਹ ਹੈ ਜੀ ਇਸ ਦਾ ਦੁਪੱਟਾ। ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ, ਸੂਟ ਹੈ ਜਿਹੜਾ ਉਹ ਪਲੇਨ ਹੈ, ਇਸ ਤਰ੍ਹਾਂ ਮੈਚਿੰਗ ਹੈ, ਮਤਲਬ ਕੰਟਰਾਸਟ। ਤੇ ਇਹ ਵੀ ਤੁਸੀਂ ਛੋਟੇ-ਮੋਟੇ ਪ੍ਰੋਗਰਾਮ ਲਈ ਜਾਂ ਕਿਤੇ ਆਉਣ ਜਾਣ ਲਈ ਈਜ਼ੀਲੀ ਤੁਸੀਂ ਇਹ ਸੂਟ ਨੂੰ ਬਣਾ ਕੇ ਕੈਰੀ ਕਰ ਸਕਦੇ ਹੋ। ਤੇ ਹੁਣ ਆ ਜਾਂਦੇ ਆ ਜੀ ਕੁਝ ਕੁ ਬਿਲਕੁਲ ਸਿੰਪਲ ਤੇ ਸੋਬਰ ਸੂਟ ਜਿਹੜੇ ਡਿਸਪਲੇ ਦੇ ਵਿੱਚ ਰਹਿ ਗਏ ਸੀਗੇ। ਇਹ ਆ ਗਿਆ ਜੀ ਕੈਮਰਿਕ ਦੇ ਉੱਪਰ ਬਲੌਕ ਪੇਂਟ ਹੈ ਤੇ ਇਹ ਬਲੈਕ ਹੈ, ਇਸ ਦੇ ਉੱਪਰ ਵੀ ਇਸ ਤਰ੍ਹਾਂ ਥੋੜਾ ਛੋਟੇ-ਛੋਟੇ ਬਲੌਕ ਪੇਂਟ ਦੇ ਛੋਟੇ-ਛੋਟੇ ਪ੍ਰਿੰਟ ਬਣਿਆ ਹੋਇਆ ਹੈ। ਇਹ ਵਾਲੇ ਜਿਹੜੇ ਤੁਹਾਨੂੰ ਇਹ ਤਿੰਨ ਸੂਟ ਦਿਖਾਏ ਆ ਮੈਂ, ਇਹ ਦੋ ਤੇ ਇਹ ਇਹ ਬਿਲਕੁਲ ਮਤਲਬ ਜਿਵੇਂ ਕਹਿ ਦਈਏ ਕਿ ਲੈਸ ਦੇ ਉੱਪਰ ਇਹਨਾਂ ਇਹ ਸੇਲ ਵਾਲੇ ਸੂਟ ਨੇ। ਤੇ ਬਾਕੀ ਦੇ ਜੋ ਤੁਹਾਨੂੰ ਸੂਟਸ ਦਿਖਾਏ ਨੇ ਉਹ ਆਪਾਂ ਹੁਣੇ ਜਸਟ ਰੈਡੀ ਕੀਤੇ ਨੇ ਬੁਟੀਕ ਤੇ। ਤੇ ਪਰ ਆਪਣਾ ਸਾਰੇ ਬੁਟੀਕਾਂ ਦੇ ਨਾਲੋਂ ਜਿਹੜਾ ਪ੍ਰਾਈਸ ਹੈ, ਰੇਟ ਹੈ, ਬਹੁਤ ਫਰਕ ਹੁੰਦਾ ਜੀ। ਤੁਸੀਂ ਕਿਤੇ ਵੀ ਚੈੱਕ ਕਰ ਸਕਦੇ ਹੋ, ਇਨਕੁਆਇਰੀ ਲਈ ਪੁੱਛ ਸਕਦੇ ਹੋ, ਆਪਣੇ ਪ੍ਰਾਈਸ ਦਾ ਤੇ ਆਪਣੀ ਕੁਆਲਿਟੀ ਦਾ ਲਗਭਗ ਫਰਕ ਹੋਏਗਾ ਜੀ ਹਰ ਜਗ੍ਹਾ ਤੋਂ, ਕਿਉਂਕਿ ਅਸੀਂ ਸ਼ੁਰੂਆਤ ਦੇ ਵਿੱਚ ਜੋ ਮੇਰਾ ਕੰਮ ਹੈ, ਮੈਂ ਸ਼ੁਰੂਆਤ ਦੇ ਵਿੱਚ ਬੈਸਟ ਤੋਂ ਬੈਸਟ ਦੇਣ ਦੀ ਕੋਸ਼ਿਸ਼ ਕਰੂੰਗੀ ਔਰ ਪ੍ਰਾਈਸ ਹੈ ਜਿਹੜਾ ਉਹ ਬਿਲਕੁਲ ਮਾਰਜਨ ਮੁਤਾਬਕ ਹੀ ਹੋਏਗਾ, ਜੋ ਕਸਟਮਰ ਨੂੰ ਬਿਲਕੁਲ ਵੀ ਇਹ ਨਾ ਲੱਗੇ ਕਿ ਬਹੁਤ ਜ਼ਿਆਦਾ ਵਾਲਾ ਰੇਟ ਹੈਗਾ। ਸੋ ਇਹ ਸੀਗੇ ਜੀ ਡਿਸਕਾਊਂਟਡ ਪੀਸ। ਤੇ ਇੱਕ ਸੂਟ ਜਿਹੜਾ ਕਸਟਮਰ ਨੇ ਬਹੁਤ ਜ਼ਿਆਦਾ ਮੰਗ ਕਰੀ ਸੀਗੀ, ਜਿਹੜੇ ਸੂਟਾਂ ਦੀ ਆਰਡਰ ਵੀ ਕਈਆਂ ਦੇ ਪੈਂਡਿੰਗ ਪਏ ਆ, ਹੁਣ ਬਾਰ-ਬਾਰ ਮੇਰੇ ਕੋਲ ਉਹ ਆਈਡੀਜ਼ ਚੈੱਕ ਨਹੀਂ ਹੋਣੀਆਂ। ਤੁਸੀਂ ਉਹ ਪੁਰਾਣੇ ਅਗਰ ਕਸਟਮਰ ਵਿਜ਼ਿਟ ਕਰ ਰਹੇ ਹੋ, ਚੈੱਕ ਕਰ ਲਿਓ ਜੀ। ਸਾਨੂੰ ਇੱਕ ਸੂਟ ਮਿਲ ਗਿਆ ਸੀਗਾ, ਅਸੀਂ ਦੁਬਾਰਾ ਫੇਰ ਉਹਨੂੰ ਰੈਡੀ ਕੀਤਾ। ਮਸਲੀਨ ਕਾਟਨ ਦੀ ਚੁੰਨੀ ਲਈ ਇਸ ਤਰ੍ਹਾਂ ਦੁਪੱਟਾ ਤੇ ਬਲੈਕ ਇਹ ਵਾਲਾ ਪ੍ਰਿੰਟ। ਇਹਦੇ ਲਈ ਬਹੁਤ ਜ਼ਿਆਦਾ ਇਨਕੁਆਇਰੀਆਂ ਆਈਆਂ ਸੀਗੀਆਂ, ਇਹ ਦੁਬਾਰਾ ਨਹੀਂ ਪੋਸੀਬਲ ਹੋ ਸਕਿਆ ਸਾਨੂੰ ਲੈ ਕੇ ਆਉਣਾ। ਤੇ ਇਹ ਵਾਲਾ ਜੀ ਸ਼ਰਟ ਹੈ ਜਿਹੜਾ, ਇਹ ਸਾਡੇ ਕੋਲੇ ਸ਼ਰਟ ਪਿਆ ਹੋਇਆ ਸੀਗਾ, ਕਿਸੇ ਹੋਰ ਦੇ ਨਾਲ ਮੈਚਿੰਗ ਸੀ ਤੇ ਪਲੇਨ ਇਹਦੇ ਨਾਲ ਕਾਟਨ ਦੀ ਬਾਟਮ ਲਗਾਈ ਹੈ। ਬਹੁਤ ਸੋਹਣਾ ਇਹ ਸੂਟ ਦੀ ਇਨਕੁਆਇਰੀ ਬਹੁਤ ਆ ਰਹੀ ਸੀਗੀ। ਇਹ ਵੀ ਡਿਸਕਾਊਂਟ ਦੇ ਉੱਪਰ ਪੀਸ ਹੈ ਜੀ, ਕਿਸੇ ਨੇ ਵੀ ਲੈਣਾ ਹੋਵੇ ਤਾਂ ਤੁਸੀਂ ਇਸ ਦੀ ਇਨਕੁਆਇਰੀ ਜਲਦੀ ਕਰ ਸਕਦੇ ਹੋ। WhatsApp number ਹੈ ਆਪਣਾ ਜੀ ਨੌਂ ਚਾਰ ਛੇ ਚਾਰ ਛੇ ਦੋ ਅੱਠ ਅੱਠ ਛੇ ਚਾਰ। ਸੋ ਇਹਦੇ ਉੱਪਰ ਤੁਸੀਂ ਇਨਕੁਆਇਰੀ ਕਰ ਲਿਓ। ਇੱਕ ਵਾਰੀ ਫੇਰ ਹੈ ਜੀ ਮੈਂ ਨੰਬਰ ਬੋਲ ਦਿੰਨੀ ਆ, ਚੁਰਾਨਵੇਂ ਚੌਂਹਠ ਬਾਹਠ ਅਠਾਸੀ ਚੌਂਹਠ। ਇਹਦੇ ਉੱਪਰ ਤੁਸੀਂ WhatsApp ਕਰਕੇ ਇਨਕੁਆਇਰੀ ਲੈ ਸਕਦੇ ਹੋ। ਬਹੁਤ ਸਾਰੇ ਕਸਟਮਰ ਕੱਲ ਵੀ ਨਾਰਾਜ਼ ਹੋਏ, ਸਿੰਗਲ ਸਿੰਗਲ ਸੂਟ ਸੀ ਜੀ, ਜਦੋਂ ਕਸਟਮਰ ਦਸ ਪੰਦਰਾਂ ਮਿੰਟ ਜਾਂ ਘੰਟਾ ਲੈ ਲੈਂਦਾ ਹੈ ਸੋਚਣ ਲਈ ਜਾਂ ਕੁਝ ਵੀ, ਤਾਂ ਸੂਟ ਉਦੋਂ ਨੂੰ ਸੇਲ ਹੋ ਜਾਂਦੇ। ਜਦੋਂ ਦੁਬਾਰਾ ਉਹਨਾਂ ਦਾ ਮਨ ਹੁੰਦਾ, ਉਹ ਕਹਿੰਦੇ ਕਿ ਸਾਨੂੰ ਇਹ ਸੂਟ ਚਾਹੀਦਾ ਹੈ, ਸਾਡਾ ਫਾਈਨਲ ਹੈ, ਤਾਂ ਫਿਰ ਉਦੋਂ ਨੂੰ ਸੋਲਡ ਆਊਟ ਹੋ ਜਾਂਦਾ ਜੀ ਸਾਰਾ ਸਟਾਕ। ਸੋ ਇਹ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਰਿਪੀਟ ਵਿੱਚ ਦੁਬਾਰਾ ਬੜੀ ਮੁਸ਼ਕਲ ਨਾਲ ਮਿਲਣਗੀਆਂ। ਜੋ ਮੈਂ ਇਸ ਤੋਂ ਪਹਿਲਾਂ ਸੂਟ ਤੁਹਾਨੂੰ ਦਿਖਾਏ ਹੈ, ਉਹ ਤੁਹਾਡੀ ਚੁਆਇਸ ਦੇ ਸਟੱਫ ਤੇ, ਤੁਹਾਡੀ ਚੁਆਇਸ ਤੇ ਕਲਰ ਦੇ ਉੱਪਰ ਅਸੀਂ ਵਰਕ ਕਰਕੇ ਤੁਹਾਨੂੰ ਐਜ਼ it ਤਿਆਰ ਕਰਕੇ ਦੇ ਸਕਦੇ ਹਾਂ। ਜਿਨ੍ਹਾਂ ਨੂੰ ਇਹ ਬਣੇ ਹੋਏ ਰੈਡੀਮੇਡ ਸੂਟ ਜੋ ਅਸੀਂ ਰੈਡੀ ਕੀਤੇ ਹੋਏ ਨੇ ਇਹਨਾਂ ਨੂੰ ਪਸੰਦ ਹੈ, ਤੁਸੀਂ ਇਹਨਾਂ ਦੀ ਵੀ ਇਨਕੁਆਇਰੀ ਕਰ ਸਕਦੇ ਹੋ। ਇਹ ਸੀਗੇ ਜੀ ਕੁਛ ਅੱਜ ਦੇ ਸੂਟ ਜਿਹੜੇ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਬਚੇ ਹੋਏ ਸੂਟ ਵੀ ਇੱਕ ਹੋਰ ਵੀਡੀਓ ਦੇ ਵਿੱਚ ਦਿਖਾਉਂਗੀ। ਇਸ ਦੇ ਇਲਾਵਾ ਵੀ ਹੋਰ ਸਾਰੇ ਸੂਟ ਹੈ ਜਿਹੜੇ ਉਹ ਰੈਡੀ ਹੋ ਰਹੇ ਹੈਗੇ, ਵਰਕ ਹੋ ਰਿਹਾ ਉਹਨਾਂ ਤੇ, ਹੈਂਡ ਵਰਕ ਵਾਲੇ ਵੀ ਆਏ ਹੋਏ ਸੂਟ। ਕਈ ਕਸਟਮਰਾਂ ਦੇ ਜਦੋਂ ਕਾਰੀਗਰ ਤੋਂ ਹੈਂਡ ਵਰਕ ਦੇ ਸੂਟ ਫੜ ਕੇ ਲੈ ਕੇ ਜਾਂਦੇ ਤੇ ਕਸਟਮਰਾਂ ਨੂੰ ਅਸੀਂ ਦੇ ਦਿੰਨੇ ਆ ਤੇ ਵੀਡੀਓ ਬਣਾਉਣੀ ਉਸ ਦੀ ਰਹਿ ਜਾਂਦੀ ਹੈ। ਸੋ ਇਹ ਵੀ ਚੀਜ਼ਾਂ ਹੈ ਕਿ ਜਦੋਂ ਕੰਮ ਦੇ ਪ੍ਰੈਸ਼ਰਸ ਲੋਡ ਜ਼ਿਆਦਾ ਹੁੰਦੇ ਆ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਿਕਾਰਡ ਕਰਨ ਵੱਲੋਂ ਸਕਿਪ ਹੋ ਜਾਂਦੀਆਂ। ਤੇ ਚਲੋ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।